ਪੈਣ ਦਿਆਂਗੇ।
ਜਿੰਦਾਬਾਦ, ਜਿੰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ।
ਸੂਬਾ ਸਰਹੰਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬਾ ਸਰਹੰਦ ਮੁਰਦਾਬਾਦ।
ਬਾਬਾ ਚਰਨ ਸਿੰਘ ਕਾਲਸੇ ਵਾਲੇ ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਸੂਬਾ ਸਰਹੰਦ ਮੁਰਦਾਬਾਦ। ਸੰਤ ਜਰਨੈਲ ਸਿੰਘ ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਭਿੰਡਰਾਂ ਵਾਲੇ
ਸੰਤ ਜਰਨੈਲ ਸਿੰਘ ਜਿੰਦਾਬਾਦ। ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੰਤਾਂ ਤੁਹਾਡੀ ਸੋਚ ਤੇ
ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦਿਆਂਗੇ ਸੂਬੇ ਸਰਹੰਦ ਦਾ ਭੋਗ ਨਹੀਂ ਪੈਣ ਦਿਆਂਗੇ।
ਪਹਿਰਾ ਦਿਆਂਗੇ ਠੋਕ ਕੇ। ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬੇ ਸਰਹੰਦ ਦਾ ਭੋਗ ਨਹੀਂ।
ਸਿੱਖਾਂ ਦੇ ਕਾਤਲ ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਬੁੱਚੜ ਜਿੰਦਾਬਾਦ।
ਬਾਬਾ ਚਰਨ ਸਿੰਘ ਦੀ ਅਮਰ ਰਹੇ।
ਸੂਬਾ ਸਰਹੰਦ ਮੁਰਦਾਬਾਦ।
ਉਹ ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰਿਆ ਨੇ।
ਸਰਹੰਦ ਮੁਰਦਾਬਾਦ। ਸੰਤ ਜਰਨੈਲ
ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰੇ, ਕੋਹ ਕੋਹ ਕੇ।
ਦਾ ਭੋਗ ਨਹੀਂ ਪੈਣ ਦਿਆਂਗੇ। ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਨਿੱਕੇ ਨਿੱਕੇ ਬੱਚੇ ਮਾਰੇ ਕੋਹ ਕੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ, ਤੁਹਾਡੇ ਨਹੀਂ ਬੱਚੇ ਹੈਗੇ?
ਬਾਬਾ ਚਰਨ ਸਿੰਘ ਜਿੰਦਾਬਾਦ। ਬਾਬਾ ਚਰਨ ਸਿੰਘ ਜਿੰਦਾਬਾਦ। ਸੂਬੇ ਵੱਲੋਂ ਸ਼ਹੀਦ ਕੀਤੇ ਸਿੰਘ ਜਿੰਦਾਬਾਦ।
ਕਾਰ ਸੇ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਪਾੜਿਆ ਨੇ ਖੰਜਰ ਦੇ ਹੈ।
ਅਸੀਂ ਸਿੰਘ ਨਹੀਂ ਗਏ? ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ?
ਤੁਸੀਂ ਨਹੀਂ ਸਿੱਖ?
ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ ਤੇ ਫੇਰ ਕੀ ਗੱਲ?
ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ ਹੈ।
ਨਹੀਂ ਨਹੀਂ, ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ? ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ ਨਹੀਂ ਗਏ ਤੇ ਫੇਰ ਫਿਰ ਸਭ ਫਿਰ ਤੁਹਾਡੇ 'ਚ ਤੁਹਾਡੇ 'ਚ ਕੀ ਫਰਕ ਫਿਰ ਜੇ ਸਿੰਘ ਆ ਤੇ?
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਬੁੱਚੜਾਂ ਦੇ, ਆ ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ
ਸ਼ਰਮ ਕਰੋ ਭੋਰਾ, ਸ਼ਰਮ।
ਮੰਨਿਆ।
ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹ- ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ, ਵੇਖਿਓ।
ਵੇਂਦੇ ਆ ਕੋਈ ਨਹੀਂ।
ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ। ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ ਆ ਗੱਲ ਹੈ ਕੋਈ ਦੁਸ਼ਟ, ਸ਼ਰਮ ਤਾਂ ਸਾਡੇ ਨੂੰ ਗਾਤਰੇ ਪਾਏ
ਨਹੀਂ, ਆਪਾਂ ਨੂੰ ਪਤਾ ਆਪਾਂ ਨੂੰ
ਇਹ ਯਾਦ ਰੱਖਿਓ, ਅੱਜ ਨਹੀਂ ਤਾਂ ਕੱਲ ਬੰਦੇ
ਇਹ ਲੰਬੇ ਲੰਬੇ ਗਾਤਰੇ ਦਾੜੇ
ਸਾਰਾ ਕੁਝ ਪਤਾ, ਸਾਰਾ ਕੁਝ
ਦਾ ਪਤਾ ਲੱਗ ਜਾਣਾ ਜਿਹਨੇ
ਲਮਕਾਏ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ
ਉਹ ਮਾਂ ਦੇ ਕੇ ਮੂਹਰੇ
ਅਰਦਾਸ ਕੀਤੀ ਆ।
ਹੈ?
ਫਿਰ ਖਾਲਸਾ ਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਸਿੰਘ ਲੱਗਣ ਡਿਆ ਵਾ, ਫਿਰ ਵੀ ਆਪਾਂ ਚੁੱਪ ਕਿਉਂ ਆ?
ਤੁਹਾਨੂੰ ਸ਼ਰਮ ਨਹੀਂ ਆਉਂਦੀ? ਗਾਤਰੇ ਪਾਏ ਤੁਸੀਂ, ਦਾੜੇ ਲਮਕਾਏ ਜਿਹੜੇ
ਫਿਰ ਵੀ ਆਪਾਂ ਚੁੱਪ ਕਿਉਂ ਬੈਠੇ ਆ?
ਇਹ ਬੁੱਚੜਾਂ ਨੂੰ ਕਹਿੰਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਕੋਹ ਕੋਹ ਕੇ, ਬੁੱਚੜ ਦੇ ਭੋਗ ਪਾਉਂਦਾ ਤੁਸੀਂ।